ਆਓ ਮੇਰੇ ਦੇਸ਼ ਦਾ ਝੱਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਇਸ ਆਦਿਨ ਇੱਕ ਛੋਟੀ ਜਿਹੀ ਗੱਲ ਕਰਨੀ ਹੈ ਕਰਨ ਦੋ ਬੰਦ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਬੈਸੇ ਰਹੇ ਅਸੀਂ ਜਿਹੜੇ ਸਾਡੇ ਨੂੰ ਬਹੁਤ ਹੀ ਦੁਖਦਾਈ ਕਰਦਾ ਹੋਈ ਪਹਿਲਾਂ ਮਟਾਈ ਕੀ ਅਸੀਂ ਉਦੋਂ ਵੀ ਜਿੱਦਾਂ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜਾਈਂ। ਅੱਜ ਇਹ ਪ੍ਰਦੇਸ਼ ਦੇ ਨਾਮ ਪਰ ਜਿਹੜੇ ਹੁਣ ਮੈਚ ਹੋਏ ਇਹਨਾਂ ਦਾ ਤੇ ਮੇਰੀ ਫਿਰਮ ਦਾ ਫਰਕ ਬਹੁਤ ਹੈ ਸਾਡੀ ਫਿਰ ਪਹਿਲਾ ਸ਼ੂਟ ਹੋਈ ਸੀ ਮੈਚ ਬਾਅਦ ਸੀ ਤੇ ਨੈਸ਼ਨਲ ਮੀਡੀਆ ਦਾ ਸੋਰ ਲੱਗਿਆ ਦਿੱਲੀ ਦਸਾਹ ਨੂੰ ਦੇਸ਼ ਦੇ ਖਿਲਾਫ ਦੇ ਫੌਰੀ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਿਆ